ਕਿਸਾਨਾਂ ਵੱਲੋਂ ਪੰਜਾਬ ਬਾਂਦੇ ਸੱਦੇ ਨੂੰ ਲੈ ਕੇ ਅੰਬਰੀਸਾ ਜੰਮੂ ਕਸ਼ਮੀਰ ਜਾਂਦੇ ਸਾਰੇ ਬਾਈਪਾਸ ਕੀਤੇ ਗਏ ਬੰਦ। ਬਟਾਲਾ ਸ਼ਹਿਰ ਅਤੇ ਗੁਰਦਾਸਪੁਰ ਪਠਾਨਕੋਟ ਨੂੰ ਜਾਂਦੇ ਜਿੰਨੇ ਵੀ ਬਾਈਪਾਸ ਨੇ ਸਾਰੇ ਬਾਈਪਾਸਾਂ ਤੇ ਕਿਸਾਨਾਂ ਵੱਲੋਂ ਲਗਾਇਆ ਗਿਆ ਧਰਨਾ। ਕੁਝ ਸਮੇਂ ਬਾਅਦ ਸ਼ਹਿਰ ਦੇ ਅੰਦਰ ਵੀ ਕਿਸਾਨਾਂ ਜਥੇਬੰਦੀਆਂ ਵੱਲੋਂ ਘੁੰਮ ਕੇ ਸ਼ਹਿਰ ਬੰਦ ਕਰਵਾਇਆ ਗਿਆ। ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਬਟਾਲਾ ਸ਼ਹਿਰ ਤੋਂ। ਇਹ ਮੰਗਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟੀਵੀ 'ਤੇ ਆਣ ਕੇ ਗੁਰਪੁਰਬ ਵਾਲੇ ਦਿਨ ਮੰਨ ਲਈਆਂ ਸੀ ਅਸੀਂ ਕਹਿੰਨੇ ਵੀ ਉਹਨਾਂ ਨੂੰ ਲਾਗੂ ਕੀਤਾ ਜਾਏ ਪਰ ਉਹ ਗੁੰਗਾ ਬੋਲੀ ਜਿਹੜੀ ਸਰਕਾਰ ਆ ਉਹੋ ਕੇ ਬਹਿ ਗਈ ਆ ਉਹਨਾਂ ਕੋਈ ਵੀ ਉੱਤੇ ਪ੍ਰੋਗਰੈਸ ਨਹੀਂ ਕੀਤੀ ਕੋਈ ਲਾਗੂ ਨਹੀਂ ਕੀਤੀ ਆ ਉਹ ਖਰੜੇ ਘਲਾਰੇ ਖੇਤੀਬਾੜੀ ਦੇ ਤਰ੍ਹਾਂ ਤਰ੍ਹਾਂ ਦੇ ਉਹ ਹੱਥ ਕੰਡੇ ਵਰਤ ਕੇ ਤੇ ਉਹ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ ਇਸ ਕਰਕੇ ਸਾਨੂੰ ਲਾਸਟ ਇਹ ਜਿਹੜਾ ਬੰਦ ਵਾਲੀ ਕਾਲ ਬਰੇ ਚ ਬਾਅਦ ਦੇ ਵਿੱਚ ਤੁਸੀਂ ਦੇਖ ਰਹੇ ਜੇ ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਇਹੋ ਜਿਹੇ ਕੰਮ ਨਾ ਕਰੀਏ ਪਰ ਜਦੋਂ ਸਰਕਾਰ ਸਾਨੂੰ ਵੇਖਿਆ ਹੀ ਨਾ ਸਾਨੂੰ 10 ਮਹੀਨੇ ਫੇਰ ਬੈਡਰਾਂ ਤੇ ਹੋ ਕੇ ਬੈਠਿਆ ਤੇ ਉਹ ਸਾਡੇ ਨਾਲ ਗੱਲਬਾਤ ਨਹੀਂ ਸ਼ੁਰੂ ਕਰ ਰਹੀ ਕਿ ਸਾਡਾ ਇੱਕ ਲੀਡਰ ਕਿਸਾਨ ਲੀਡਰ ਜਿਹੜਾ ਜ਼ਿੰਦਗੀ ਮੌਦੀ ਲੜਾਈ ਲੜ ਰਿਹਾ ਤੇ ਸਰਕਾਰ ਦਾ ਫਰਜ਼ ਬਣਦਾ ਵੀ ਆਪਣੇ ਜਿਹੜੇ ਆਵਾਮ ਆ ਨਾਗਰਿਕ ਆ ਉਹਨਾਂ ਦੀ ਗੱਲ ਸੁਣੇ ਉਹਨਾਂ ਨਾਲ ਗੱਲਬਾਤ ਕਰੇ ਉਹਨਾਂ ਨੂੰ ਹੱਲ ਕਰੇ ਪਰ ਦੇਖ ਰਹੇ ਜੇ ਕਿਦਾਂ ਇਹ ਘਾਨ ਕਰ ਰਹੇ ਡੈਮੋਕਰੇਸੀ ਦਾ ਗੋਲੇ ਮਾਰ ਰਹੇ ਅਥਰੂ ਗੈਸ ਛੁੱਟ ਰਹੇ ਆ ਉਹਦੇ ਪਰ ਰੋਸ ਵਜੋਂ ਲੋਕਾਂ ਦੇ ਵਿੱਚ ਵੀ ਬੜਾ ਵੱਡਾ ਰੋਸ ਆ ਤੇ ਤੁਸੀਂ ਵੇਖ ਰਹੇ ਜੇ ਸਾਡਾ ਵੱਡਾ ਸਹਿਯੋਗ ਮਿਲ ਰਿਹਾ ਲੋਕਾਂ ਦਾ ਲੋਕੀ ਆਪਣੇ ਆਪ ਸਾਰੀਆਂ ਚੀਜ਼ਾਂ ਬੰਦ ਕਰਨਗੇ ਤੇ ਸੜਕਾਂ ਤੇ ਅਸੀਂ ਵੀ ਅਪੀਲ ਕਰਨੇ ਆ ਕਿ 7 ਤੋਂ 4 ਵਜੇ ਤੱਕ ਸਾਡਾ ਪ੍ਰੋਟੈਸਟ ਆ ਤੇ ਤੁਸੀਂ ਸਾਡਾ ਸਹਿਯੋਗ ਦੇ ਕੇ ਇਹ ਸਰਕਾਰ ਤਾਂ ਕਹਿ ਸਕਦੇ ਅਸੀਂ ਜਾਂ ਕੋਈ ਵਿਆਹ ਕਿਸ ਨੇ ਰੱਖਿਆ ਜੀ ਹਾਂਜੀ ਉਹਦੇ ਵਿੱਚ ਆ ਜਾਂ ਕੋਈ 에어ਪੋਰਟ ਦੀ ਕਿਸੇ ਦੀ ਟਿਕਟ ਆ ਇਸ ਸਵਾਮਾ ਵਿੱਚ ਆਉਂਦੀਆਂ ਜੀ ਬਾਕੀ ਅਦਰਵਾਇਜ਼ ਲੋਕੀ ਸਾਨੂੰ ਬੜੀ ਸੱਖ ਜਿਹੜੀਆਂ ਯੂਨੀਅਨਾਂ ਪਟਵਾਰੀ ਯੂਨੀਅਨ ਜਾਂ ਹੋਰ ਵੀ ਟ੍ਰੇਡ ਯੂਨੀਅਨਾਂ ਬਿਜਲੀ ਬੋਰਡ ਯੂਨੀਅਨਾਂ ਸਾਰਿਆਂ ਦੀ ਸਪੋਰਟ ਹੈ ਸਾਨੂੰ ਤੋਂ ਆਪ ਮੁਰੇ ਇੱਥੇ ਵੀ ਕਈ ਸਾਡੇ ਉਹ ਮੁਲਾਜ਼ਮ ਦੂਜੇ ਉਹ ਸਾਡੇ ਚ ਹਾਜ਼ਰੀ ਭਰ ਰਹੇ ਆ ਵੀ ਜਿਹੜੇ ਸਾਨੂੰ ਉਹ ਸਪੋਰਟ ਕਰ ਰਹੇ ਆ ਵੱਡਾ ਸੁਜੋਗ ਤੁਹਾਨੂੰ ਰਿਪੋਰਟਾਂ ਆਈ ਜਾਣੀਆਂ ਜੀ ਮੀਡੀਏ ਨੂੰ ਸਾਰੀਆਂ ਵੱਡੀ ਸਪੋਰਟ ਉਹ ਚੀਜ਼ਾਂ ਤੇ ਹੋਣ ਨਹੀਂ ਇਹਨਾਂ ਚਾਹੁੰਦੀ ਜੇ ਸਰਕਾਰ ਨੇ ਤਾਂ ਕਰਕੇ ਨਹੀਂ ਮੁੱਕਣ ਰਿਹਾ ਕਿ ਪਿਛਲੇ ਜਿਹੜਾ 13 ਮਹੀਨੇ ਸੰਘਰਸ਼ ਦਿੱਲੀ ਚੱਲਿਆ ਓਦੋਂ ਮੰਨ ਲਿਆ ਸੀਗਾ ਮੰਨਣ ਤੋਂ ਬਾਅਦ ਚ ਉਹਨੂੰ ਲਾਗੂ ਕਰਨ ਤੋਂ ਮਨੁਕਰ ਹੋ ਗਈ ਆ ਤਾਂ ਕਰਕੇ ਉਹ ਅਜੇ ਉਸੇ ਗੱਲ ਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਤੇ ਚੜੀ ਆ ਮੋਦੀ ਤੇ ਦਿਖਾਵਾ ਇੱਕ ਉਹ WHO ਜਿਹੜੇ ਆਗੂ ਬੈਠੇ ਨੇ ਮਗਰ ਉਹ ਨਹੀਂ ਇਹ ਕਿਸੇ ਰੇ ਲੱਗਣ ਦੇਣ ਦੇ ਇਸ ਕਰਕੇ ਇਹ ਤਾਂ ਕਰਕੇ ਕਿਸੇ ਗੱਲ ਬਸਰੇ ਨਹੀਂ ਲੱਗਣ ਦੀ ਪਰ ਜਿੱਦਾਂ ਅੱਗੇ ਕਿਸਾਨ ਬੈਠੇ ਰਹੇ ਨੇ ਲਗਾਤਾਰ ਇਹ ਹੁਣ ਮੰਗਾ ਮਨਾ ਕੇ ਉਹਨੂੰ ਲਾਗੂ ਕਰਵਾ ਕੇ ਹੀ ਮੁੜਨਗੇ ਵਾਪਸ ਹੀ ਦੇਖੋ ਮੈਨੂੰ ਇਹ ਲੱਗੇ ਕਿ ਮੋਦੀ ਨੇ ਗੁਰਨਾਥ ਸਾਹਿਬ ਜੀ ਦੇ ਗਰਉਂਦਿਆਂ ਤੇ ਆਂਕਰਨਾ ਵਾਅਦਾ ਕੀਤਾ ਸੀਗਾ ਵੀ ਮੈਂ ਇਹਨੂੰ ਭੁਲੇਖਾ ਲੱਗ ਗਿਆ ਮੇਰੇ ਕੋਲ ਗਲਤੀ ਹੋ ਗਈ ਮੈਂ ਇਸੇ ਕਿਸਾਨ ਕਾਮੇ ਸਮਝ ਨਹੀਂ ਸਕਿਆ ਅੱਜ ਉਹ ਜਦੋਂ ਸੌ ਖਾ ਕੇ ਬੰਦਾ ਮੁਕਰਦਾ ਨਾ ਮੈਂ ਸਮਝਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਉਹ ਵੀ ਮੁਕਰਿਆ ਸੀਗਾ ਤੇ ਦੇਖੋ ਕੀ ਲਾਦੇ ਗੁਰੂ ਗੋਬਿੰਦ ਸਿੰਘ ਜੀ ਦੀ ਪੂਜਾ ਹੋ ਰਹੀ ਹੈ ਅੱਜ ਵੀ ਹੋ ਰਹੀ ਹੈ ਸੋਟੇ ਸਾਹਿਬ ਜੀ ਦੀ ਪੂਜਾ ਹੋ ਰਹੀ ਹੈ ਕਿੱਥੇ ਗਿਆ ਉਹ ਰੰਗ ਜੀ ਨਾ ਡੱਲੇ ਵਾਲਾ ਰਹਿਣਾ ਤੇ ਸਹੀ ਹੋ ਗਿਆ ਤੇ ਇਹ ਗੱਲ ਚੇਤੇ ਰੱਖਿਓ ਹਮੇਸ਼ਾ ਹੀ ਹਮੇਸ਼ਾ ਨਾ ਜਾ ਨਾ ਡੱਲੇ ਵਾਲਾ ਰਹੂਗਾ ਇਹਨੂੰ ਮੁਕਰਣਾ ਨਹੀਂ ਚਾ ਮੰਡੀ ਕਰਨ ਕਾਨੂੰਨ ਜਿਹੜਾ ਜੀ ਤੁਸੀਂ ਇਹਨੂੰ ਵੇਖੋ ਜੀ ਇਹ ਖਰੜਾ ਤਿਆਰ ਕਰਕੇ ਭੇਜਤਾ ਜੀ ਕੋਈ ਮੰਡੀ ਦਾ ਤੋੜਾਂਗੇ ਜੀ ਇਹ ਦੇਖੋ ਨਿੱਕੀ ਜੀ ਮੰਗ ਹੈ ਐਮਐਸਪੀ ਦੀ ਦੇ ਰਹੇ ਆ ਕਿਸਾਨਾਂ ਦੀ ਮੰਗ ਕਰੀ ਕਿ ਵੱਡੀਆਂ ਜਿਹੜੀਆਂ ਜਿਹੜਾ ਜਾਤ ਦੇ ਇਸ ਨੂੰ ਬਹੁਤ ਜ਼ਿਆਦਾ ਹੋਵੇ ਨਾ ਮਤਲਬ ਵੀ ਨੁਕਸਾਨ ਕਰਦਾ ਹੋਵੇ ਕਿਸਾਨ ਦੀ ਕੋਈ ਮੰਗ ਜਿਹੜੀ ਹੈ ਦੇਸ਼ ਨੂੰ ਤੋੜਨ ਵਾਲੀ ਨਹੀਂ ਕਿ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੀ ਦੇਸ਼ ਦੀ ਆਰਥਿਕਤਾ ਨੂੰ ਤਾਂ ਚੁੱਕਣ ਵਾਲੀ ਆ ਤੋ ਫਿਰ ਵੀ ਕਰ ਲਈ ਤਿਆਰ ਕਿਉਂ ਕਿ ਉਹ ਅਡਾਨੀ ਬਾਨੀ ਹੱਤੀ ਚੱਜ ਚੁੱਕਾ ਹੈ ਇਸ ਕਰਕੇ ਮੰਗਾ ਤੇ ਮੰਨਣੀ ਆਈ ਪੈਣਗੀ ਅੱਜ ਨਹੀਂ ਤੇ ਕੱਲ ਕਿਸਾਨ ਜਦੋਂ ਸੰਘਰਸ਼ ਤੇ ਆਉਂਦੇ ਆ ਲੋਕ ਜਦੋਂ ਤਨੁਪਦੇ ਅਵਸਾਰੇ ਰਕ ਕੱਦੀਆਂ ਵਡੀਆਂ ਕ੍ਰਾਂਤੀਆਂ ਆਉਂਦੀਆਂ ਨੇ ਕਿੱਡੇ-ਕੱਡੇ ਰਾਜਦਤ ਬਦਲੇ ਜਾਂਦੇ ਆ ਇਸ ਕਰਕੇ ਮੋਦੀ ਨੂੰ ਇਹ ਗੱਲ ਮੰਨਣੀ ਹੀ ਪਊਗੀ